ਤੁਸੀਂ ਵੇਖ ਰਹੇ ਹੋ punjab news 7। ਅੱਜ ਜਥੇਦਾਰ ਹਰਪਾਲ ਸਿੰਘ ਦਤਾਰਪੁਰ ਦੀ ਅੰਤਿਮ ਅਰਦਾਸ ਮੌਕੇ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਸ਼ਖਸੀਅਤਾਂ ਵੱਲੋਂ ਜਥੇਦਾਰ ਹਰਪਾਲ ਸਿੰਘ ਦਤਾਰਪੁਰ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਕੁਝ ਲੋਕ ਆਪਣੇ ਜੀਵਨ ਵਿੱਚ ਇਹੋ ਜਿਹੀਆਂ ਬੁਲੰਦੀਆਂ ਛੂੰਹਦੇ ਹਨ ਕਿ ਉਹ ਹਰ ਦਿਲ ਅਜੀਜ਼ ਵਜੋਂ ਜਾਣੇ ਜਾਂਦੇ ਹਨ। ਇਹੋ ਜਿਹੇ ਇਨਸਾਨ ਸਨ ਜਥੇਦਾਰ ਹਰਪਾਲ ਸਿੰਘ ਦਤਾਰਪੁਰ। ਉਹ ਇਲਾਕੇ ਵਿੱਚ ਸਖਤ ਮਿਹਨਤ ਕਰਨ, ਦ੍ਰਿੜ ਇਰਾਦੇ ਦੇ ਮਾਲਕ, ਸਾਫ਼ ਸੁਥਰੀ ਰਾਜਨੀਤੀ ਕਰਕੇ ਆਪਣੀ ਵੱਖਰੀ ਪਹਿਚਾਣ ਬਣਾਉਣ ਦੇ ਵਿੱਚ ਕਾਮਯਾਬ ਰਹੇ। ਅੱਜ ਜਥੇਦਾਰ ਹਰਪਾਲ ਸਿੰਘ ਦਤਾਰਪੁਰ ਦੀ ਅੰਤਿਮ ਅਰਦਾਸ ਮੌਕੇ ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਸ਼ਖਸੀਅਤਾਂ ਵੱਲੋਂ ਹਰਪਾਲ ਸਿੰਘ ਦਤਾਰਪੁਰ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਇਸ ਮੌਕੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਮੌਜੂਦਾ ਐਮਐਲਏ ਡਾਕਟਰ ਚਰਨਜੀਤ ਸਿੰਘ ਚੰਨੀ, ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਅਜਮੇਰ ਸਿੰਘ ਖੇੜਾ, ਹਰਮੋਹਨ ਸਿੰਘ ਸੰਧੂ ਆਦਿ ਹਾਜ਼ਰ ਸਨ। Punjab news 7।
ਅੰਸ਼ਾ ਅਵਤਾਰ ਕੀਤੇ, ਕਾਲ ਬਸ ਭਏ ਹੈ। ਪੀਰ ਔ ਪੈਗੰਬਰ ਕੇਤੇ, ਗਨੇ ਨਾ ਪਰਤ ਏਤੇ, ਭੂਮ ਹੀ ਤੈ ਹੋਏ ਕੈ ਆ। ਹੁਕਮ ਵਿੱਚ ਹੀ ਅਸੀਂ ਹੁਣ ਭਾਣਾ ਵਰਤਾਉਣਾ। ਤੇ ਪੰਥ ਖਾਲਸੇ ਨੇ ਕਿਹਾ, ਸੱਚੇ ਪਾਤਸ਼ਾਹ, ਅਸੀਂ ਆਪ ਜੀ ਤੋਂ ਬਗੈਰ ਰਹਿ ਨਹੀਂ ਸਕਦੇ, ਆਪ ਜੀ ਦਾ ਵਿਛੋੜਾ ਝੱਲ ਨਹੀਂ ਸਕਦੇ। ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾ ਕੈ ਪਾਛੈ ਜੀਵਨਾ। ਇਹ ਭਾਈ ਸਾਹਿਬ ਭਾਈ ਕਵੀ ਸੰਤੋਖ ਸਿੰਘ ਜੀ ਕਹਿੰਦੇ, ਮੇਰੇ ਸਾਹਿਬ ਨੇ ਸਾਰਿਆਂ ਨੂੰ ਨੇੜੇ ਇਕੱਠੇ ਕਰਕੇ ਬਿਠਾਇਆ। ਤਬ ਸਾਦਰ ਸਭ ਨਿਕਟ ਬਿਠਾਰੇ, ਕਹੀਐ ਸ਼ੋਕ ਨ ਕਰੀਐ ਪਿਆਰੇ, ਐ ਸਿੰਘੋ ਤੁਸੀਂ ਗੰਭੀਰ ਨਾ ਹੋਵੋ। ਤੇ ਅਗਲਾ ਵਚਨ ਜਿਹੜਾ ਭਾਈ ਸਾਹਿਬ ਲਿਖਦੇ ਨੇ, ਦਸਮ ਲੋਕ, ਇਹ ਖਾਲਸਾ ਜੀ ਜਿਹੜਾ ਪੰਜ ਤੱਤ ਦਾ ਸਰੀਰ ਹੈ, ਸਥੂਲ ਸਰੀਰ, ਇਹਦਾ ਸੰਜੋਗ ਵੀ ਹੈ ਤੇ ਇਹਦਾ ਵਿਯੋਗ ਵੀ ਹੈ। ਇਹ ਗੱਲ ਸਮਝਣ ਵਾਲੀ ਹੈ ਕਿ ਵਿਛੋੜਾ ਸਰੀਰ ਦਾ ਪੈਣਾ, ਗੁਰੂ ਦਾ ਕਦੇ ਵਿਛੋੜਾ ਨਹੀਂ ਪੈਂਦਾ। ਗੁਰੂ ਸ਼ਬਦ ਹੈ। ਜਦੋਂ ਅਸੀਂ ਪੁਰਾਤਨ ਜਨਮ ਸਾਖੀਆਂ ਵੀ ਪੜ੍ਹਦੇ ਹਾਂ ਤੇ ਮੇਰੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਚੱਲਦੇ ਨੇ ਤੇ ਸੰਗਤ ਕਹਿੰਦੀ, ਸੱਚੇ ਪਾਤਸ਼ਾਹ, ਅਸੀਂ ਆਪ ਜੀ ਤੋਂ ਬਗੈਰ ਰਹਿ ਨਹੀਂ ਸਕਦੇ। ਖੜੇ ਕਰਕੇ ਪੰਜ ਪੰਜ ਪੈਸੇ ਨਾਰੀਅਲ ਰੱਖ ਕੇ ਪੰਜ ਪਰਕਰਮਾ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਤੇ ਸਦਾ ਵਾਸਤੇ ਖਾਲਸੇ ਨੂੰ ਸ਼ਬਦ ਗੁਰੂ ਦੇ ਲੜ ਲਾਇਆ। ਗੁਰੂ ਨਾਨਕ ਸਾਹਿਬ ਤੋਂ ਵੀ ਗੁਰੂ ਸ਼ਬਦ ਸੀ, ਸਰੀਰ ਨਹੀਂ ਸੀ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਸਾਧ ਸੰਗਤ ਜੀ। ਤੇ ਜਿਨ੍ਹਾਂ ਦੇ ਅੱਜ ਅਸੀਂ ਦਾਸ
ਮੈਂ ਕਿਆ ਜਾਣੂ। ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਬਾਬਾ ਰੇ, ਮੈਂ ਕਿਆ ਜਾਣੂ ਬਾਬਾ ਰੇ, ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ, ਮੈਂ ਕਿਆ ਜਾਣੂ ਬਾਬਾ ਰੇ, ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਪਿਤਾ ਜੀ ਜਥੇਦਾਰ ਹਰਪਾਲ ਸਿੰਘ ਜੀ ਦਤਾਰਪੁਰ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਸਮੂਹ ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਸਾਰੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅਕਸਰ ਇਹ ਗੱਲ ਕਹਿੰਦੇ ਹਾਂ ਵੀ ਜਦੋਂ ਬੰਦਾ ਦੁਨੀਆ ਤੋਂ ਜਾਂਦਾ ਹੈ, ਉਹ ਨਾਲ ਕੁਛ ਨਹੀਂ ਲੈ ਕੇ ਜਾਂਦਾ, ਖਾਲੀ ਹੱਥ ਜਾਂਦਾ। ਪਰ ਅੱਜ ਮੈਂ ਸੰਗਤਾਂ ਦਾ ਤੁਹਾਡਾ ਇਕੱਠ ਦੇਖ ਕੇ, ਤੁਹਾਡਾ ਪਿਆਰ ਦੇਖ ਕੇ ਕਹਿਣਾ ਵੀ ਉਹ ਜਾਣ ਲੱਗੇ ਇੱਥੋਂ ਬਹੁਤ ਕੁਛ ਲੈ ਗਏ, ਬਹੁਤ ਕੁਛ ਤੁਹਾਡਾ ਸਾਰੀਆਂ ਸੰਗਤਾਂ ਦਾ ਸਾਡਾ ਪਿਆਰ ਲੈ ਗਏ ਤੇ ਆਪਣਾ ਪਿਆਰ ਸਾਡੇ ਸਾਰਿਆਂ ਦੇ ਦਿਲਾਂ ਦੇ ਵਿੱਚ ਬੋ ਗਏ। ਮੈਨੂੰ ਬੈਠੇ ਬੈਠੇ ਇੱਕ ਸ਼ੇਖ ਸਾਦੀ ਦਾ ਕਿੱਸਾ ਮੈਂ ਪੜ੍ਹਿਆ ਸੀ, ਮੈਨੂੰ ਯਾਦ ਆਇਆ। ਇੱਕ ਵਾਰੀ ਸ਼ੇਖ ਸਾਦੀ ਜੀ ਆਪਣੀ ਬੇਗਮ ਦੇ ਨਾਲ ਬਗੀਚੇ ਦੇ ਵਿੱਚ ਟਹਿਲ ਰਹੇ ਸੀ ਤੇ ਜਾਂਦੇ ਜਾਂਦੇ ਉਹਨਾਂ ਨੂੰ ਇੱਕ ਮਿੱਟੀ ਚੋਂ ਬੜੀ ਵਧੀਆ ਸੁਗੰਧ ਆਈ। ਉਹਨਾਂ ਨੇ ਆਪਣੇ ਬਾਗ ਦੇ ਮਾਲੀ ਨੂੰ ਬੁਲਾਇਆ, ਪੁੱਛਿਆ ਵੀ ਇਹ ਕੋਈ ਖਾਸ ਕਿਸਮ ਦੀ ਮਿੱਟੀ ਹੈ ਜਿਹੜੀ ਇਸ ਦੇ ਵਿੱਚੋਂ ਬਹੁਤ ਵਧੀਆ ਸੁਗੰਧ ਆਈ ਹੈ? ਤੇ ਮਾਲੀ ਨੇ ਬੁਲਾਇਆ, ਦੱਸਿਆ, ਕਹਿੰਦੇ ਵੀ ਇੱਥੇ ਇੱਕ ਬਹੁਤ ਚੰਗੀ ਕਿਸਮ ਦਾ ਫੁੱਲ ਹੋਇਆ ਕਰਦਾ ਸੀ, ਜਿਹੜਾ ਸਮੇਂ ਦੇ ਨਾਲ ਸੁੱਕ ਗਿਆ। ਉਹ ਸੁੱਕ ਕੇ, ਉਹ ਫੁੱਲ ਝੜ ਕੇ ਮਿੱਟੀ ਦੇ ਵਿੱਚ ਸਮੋ ਗਿਆ। ਤੇ ਉਹ ਫੁੱਲ ਤਾਂ ਚਲੇ ਗਿਆ, ਪਰ ਉਹ ਫੁੱਲ ਦੀ ਜੋ ਸੁਗੰਧ ਹੈ, ਉਹ ਇਸ ਮਿੱਟੀ ਦੇ ਵਿੱਚੋਂ ਆ ਰਹੀ ਹੈ। ਤੇ ਮੈਨੂੰ ਉਹੀ ਯਾਦ ਆਇਆ, ਮੈਂ ਕਿਹਾ ਸਾਰੇ ਆਪ ਸੰਗਤਾਂ ਦੇ ਵਿੱਚੋਂ ਅਜਿਹੀ ਉਹਨਾਂ ਦੀ ਮਿੱਟੀ ਤਾਂ ਭਾਵੇਂ ਸਰੀਰਕ ਰੂਪੀ ਫੁੱਲ ਦੀ ਮਿੱਟੀ ਇਸ ਧਰਤੀ ਵਿੱਚ ਸਦਾ ਲਈ ਸਮੋ ਗਈ ਹੈ, ਪਰ ਉਹਨਾਂ ਦੀ ਸੁਗੰਧ, ਮਿੱਟੀ ਦੀ ਸੁਗੰਧ ਇਸ ਨਗਰ ਦੇ ਵਿੱਚੋਂ, ਇਸ ਪਿੰਡ ਦੇ ਵਿੱਚੋਂ ਸਦਾ ਹੀ ਆਉਂਦੀ ਰਹਿਣੀ ਹੈ। ਸੋ ਮੈਂ ਬਹੁਤ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਬੁਲਾਰਿਆਂ ਨੂੰ ਸਮਾਂ ਦੇਣਾ ਹੈ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੱਖ-ਵੱਖ ਜਥੇਬੰਦੀਆਂ ਤੋਂ ਬਹੁਤ ਸਤਿਕਾਰਯੋਗ ਸ਼ਖਸੀਅਤਾਂ ਆਪਣੇ ਵਿੱਚ ਆਈਆਂ ਨੇ। ਅੱਜ ਤੁਹਾਡਾ ਇੱਥੇ ਆਉਣ ਦਾ ਮਕਸਦ ਕੋਈ ਸਿਆਸੀ ਨਹੀਂ, ਸਾਨੂੰ ਪਤਾ ਹੈ, ਤੁਸੀਂ ਉਹਨਾਂ ਦੇ ਪਿਆਰ ਕਰਕੇ ਆਏ ਹੋ। ਭਾਵੇਂ ਪਾਰਟੀਆਂ ਕਰਕੇ, ਵੱਖੋ ਵੱਖਰੀਆਂ ਪਾਰਟੀਆਂ, ਪਰ ਤੁਹਾਡਾ ਉਹਨਾਂ ਦਾ ਜੋ ਪਿਆਰ ਸੀ, ਉਹ ਸਾਰੀਆਂ ਪਾਰਟੀਆਂ ਨਾਲ, ਮਤਲਬ ਵੀ ਉਹਨਾਂ ਦੇ ਜੋ ਸ਼ਖਸੀਅਤਾਂ ਸੀ, ਉਹਨਾਂ ਨਾਲ ਸੀ। ਸਿਆਸੀ ਵਖਰੇਵੇਂ ਵੱਖਰੇ, ਪਰ ਦਿਲੋਂ ਉਹਨਾਂ ਦਾ ਸਾਰਿਆਂ ਨਾਲ ਪਿਆਰ ਸੀ।
ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੰਮ ਕੀਤੇ ਆ ਗੁਰੂ ਘਰ ਵਾਸਤੇ ਤੇ ਰਾਜਨੀਤੀ ਵਾਸਤੇ ਵੀ। ਸਭ ਤੋਂ ਪਹਿਲਾਂ ਉਹਨਾਂ ਨੇ ਆਪਣੇ ਸਕੂਲ ਵਾਸਤੇ 1990 ਦੇ ਵਿੱਚ ਹੀ ਬਾਬਾ ਜੀ ਅਜੀਤ ਸਿੰਘ ਸਾਹਿਬ ਘਰਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਭੇਜਿਆ। ਉਸ ਤੋਂ ਬਾਅਦ ਉਹ ਸਾਨੂੰ ਆਪਣੇ ਨਗਰ ਵਾਸਤੇ ਪਹਿਲਾਂ ਛੋਟੇ ਬੱਚਿਆਂ ਵਾਸਤੇ ਜੋ ਪ੍ਰਾਇਮਰੀ ਸਕੂਲ ਸੀ, ਉਹਨੂੰ ਅਪਡੇਟ ਕਰਾ ਕੇ ਮਿਡਲ ਸਕੂਲ ਬਣਾ ਕੇ ਗਏ। ਉਸ ਤੋਂ ਬਾਅਦ ਪੀਣ ਵਾਸਤੇ ਸਾਨੂੰ ਟੈਂਕੀ ਵਾਸਤੇ ਦੇ ਕੇ ਗਏ, ਜੋ ਆਪਣੇ ਚੰਦੂ ਮਾਜਰਾ ਸਾਹਿਬ ਬੈਠੇ ਆ, ਇਹਨਾਂ ਤੋਂ ਉਹਨਾਂ ਨੇ ਮਨਜ਼ੂਰ ਕਰਾਈ। ਉਸ ਤੋਂ ਬਾਅਦ ਸਾਡੇ ਵਾਸਤੇ ਐਡੀ ਵੱਡੀ ਆ ਬਿਲਡਿੰਗ ਤਿਆਰ ਕਰਵਾਈ, ਜਿਹਦੇ ਵਿੱਚ ਮੈਂ ਵੀ ਹਰ ਟਾਈਮ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦਾ ਨਾਮ ਚੱਲਦਾ ਰਿਹਾ।
ਸਾਬਕਾ ਮੁੱਖ ਮੰਤਰੀ ਤੇ ਮੌਜੂਦਾ ਐਮਪੀ, ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਇਲਾਕੇ ਦਾ ਮਾਣ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਸਰਦਾਰ ਸੰਧੂ ਸਾਹਿਬ, ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਰਹੇ ਨੇ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਮੈਂ ਵਿੱਚ ਵਿੱਚ ਹਾਜ਼ਰੀਆਂ ਵੀ ਲਵਾਈ ਜਾਣੀਆਂ ਨੇ, ਵਿੱਚ ਵਿੱਚ ਸਮਾਂ ਵੀ ਦੇਈ ਜਾਣਾ। ਸੋ ਅਗਲਾ ਸਮਾਂ ਸਰਦਾਰ ਜਗਮੋਹਨ ਸਿੰਘ ਜੀ ਕੰਗ, ਉਹਨਾਂ ਦੇ ਰੁਝੇਵੇਂ ਨੇ। ਉਸ ਤੋਂ ਬਾਅਦ ਸਾਡੇ ਬਹੁਤ ਸਤਿਕਾਰਯੋਗ ਚਰਨਜੀਤ ਸਿੰਘ ਜੀ ਚੰਨੀ।
ਗੁਰੂ ਗ੍ਰੰਥ ਸਾਹਿਬ ਵਿੱਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਦੁੱਖ ਦੀ ਗੱਲ ਹੈ, ਘੱਲੇ ਆਏ ਨਾਨਕਾ ਸੱਜਣ ਜਗ ਮੁਖ ਅਨੁਸਾਰ। ਸਾਡੇ ਹਲਕੇ ਦੇ, ਇਸ ਇਲਾਕੇ ਦੇ, ਪੰਜਾਬ ਦੇ ਬਹੁਤ ਮੈਨੂੰ ਟੈਲੀਫੋਨ ਕੀਤਾ, ਬੰਬ ਕਲਾਰਾ ਦਾ, ਲੱਕੀ ਮੋਰਿੰਡਾ ਦਾ, ਹਰੀਪਾਲ ਦਾ, ਇਸ ਭਾਣੇ ਬਾਰੇ ਬੜਾ ਸਦਮਾ ਪਹੁੰਚਿਆ, ਦੁੱਖ ਹੋਇਆ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਸਵਰਗੀ ਬੇਅੰਤ ਸਿੰਘ ਤੋਂ ਲੈ ਕੇ ਅੱਜ 32 ਸਾਲ ਮੈਨੂੰ ਹੋ ਗਏ, 92 ਤੋਂ ਲੈ ਕੇ ਅੱਜ ਤੱਕ ਮੈਂ ਕਦੇ ਕੋਈ ਪਾਰਟੀ ਧੜਾ ਨਹੀਂ ਦੇਖਿਆ। ਪਰ ਹਰਪਾਲ ਸਿੰਘ ਜੀ ਦਾ ਮੇਰੇ ਨਾਲ ਬੜਾ ਜ਼ਾਤੀ ਪਿਆਰ ਸੀ। ਕੋਈ ਸਮਾਜਿਕ ਸਮਾਗਮ ਹੋਣਾ, ਘਰ ਆਉਣਾ, ਕਾਰਡ ਦੇ ਕੇ ਜਾਣਾ, ਬੁਲਾਉਣਾ, ਮੈਂ ਪਹੁੰਚਣਾ।
ਜਿਵੇਂ ਸਟੇਟ ਸੈਕਟਰੀ ਸਾਹਿਬ ਨੇ ਕਿਹਾ, ਗੱਲਾਂ ਕਹਿਣ ਨੂੰ ਬਹੁਤ ਹੈ, ਸਮਾਂ ਥੋੜ੍ਹਾ ਹੈ, ਤੋ ਮੈਂ ਲੰਬੀ ਗੱਲ ਨਾ ਕਰਦਾ ਹੋਇਆ ਮਹਿਸੂਸ ਕਰਦਾ ਕਿ ਉਹਨਾਂ ਦੇ ਜਾਣ ਦੇ ਨਾਲ ਸਮੁੱਚੇ ਪਰਿਵਾਰ ਨੂੰ, ਇਲਾਕੇ ਨੂੰ ਨਾ ਪੂਰਾ ਘਾਟਾ ਪਿਆ ਹੈ। ਦਤਾਰਪੁਰ ਪਿੰਡ ਮੇਰਾ ਲੰਮੇ ਸਮੇਂ ਤੋਂ ਆਉਣਾ ਜਾਣਾ ਬਣਿਆ ਰਿਹਾ ਹਰਪਾਲ ਸਿੰਘ ਜੀ ਕੋਲ, ਦਰਸ਼ਨ ਸਿੰਘ ਸਰਪੰਚ ਸਾਹਿਬ, ਕੁਲਵੀਰ ਜੀ, ਹੋਰ ਸਾਥੀਆਂ ਨਾਲ ਬੜਾ ਪਿਆਰ ਇਸ ਪਿੰਡ ਨੂੰ ਨਿੱਘਾ ਲਗਾ ਕੇ ਰਿਹਾ ਹੈ। ਤੋ ਮੈਂ ਸਮਝਦਾ ਉਹਨਾਂ ਜਾਣ ਦੇ ਨਾਲ ਸਭ ਨਾ ਪੂਰਾ ਘਾਟਾ ਪਿਆ ਹੈ। ਮੈਂ ਆਪਣੇ ਵੱਲੋਂ, ਆਪਣੇ ਹਲਕੇ ਖਰੜ ਵੱਲੋਂ, ਕਾਂਗਰਸ ਪਾਰਟੀ ਵੱਲੋਂ ਉਸ ਰੰਗਲੇ ਸੱਜਣ ਦੀ ਸ਼ਰਧਾ ਫੁੱਲ ਭੇਟ ਕਰਦੇ ਹਾਂ। ਗੁਰੂ ਮਹਾਰਾਜ ਨੂੰ ਨਿਵਾਸ ਬਖਸ਼ੇ, ਸਭ ਭਾਣਾ ਮੰਨਣ ਦਾ ਬਲ ਬਖਸ਼ੇ। ਇੰਨੀਆਂ ਬੇਨਤੀ ਕਰਦੇ ਹਾਂ, ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਦਿਨ ਭੋਗ।
ਜ਼ਿਆਦਾ ਮੈਂ ਰਾਹ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਪਿਆਰ ਦੇ ਪਾਤਰ, ਕਦੇ ਨਹੀਂ ਸੋਚਿਆ ਆਪਾਂ ਕਿ ਆਹ ਬਣਦੇ ਕਿ ਉਹ ਬਣਦੇ। ਮੈਨੂੰ ਯਾਦ ਹੈ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀ, ਉਦੋਂ ਇਹਨਾਂ ਨੇ ਮੋਰਿੰਡੇ ਇਕੱਠ ਰੱਖਿਆ ਹੋਇਆ, ਪੂਰੇ ਇਕੱਠ ਦੇ ਵਿੱਚ ਕਿਹਾ ਕਿ ਹੁਣ ਕਿਸਾਨੀ ਹੈ, ਹੁਣ ਅਸੀਂ ਸਿਆਸੀ ਨਹੀਂ, ਅਸੀਂ ਸਾਰੇ ਇੱਕ ਹੈ। ਹੁਣ ਕਿਸੇ ਤਰ੍ਹਾਂ ਦਾ ਕੋਈ ਪਾਰਟੀ ਵਾਲੀ ਸੋਚ ਦਾ ਕੋਈ ਪਾਰਟੀਆਂ ਖਤਮ, ਕਿਸਾਨੀ ਤੋਂ ਉੱਪਰ ਕੁਛ ਨਹੀਂ। ਉਸ ਸਮੇਂ ਸਾਡੇ ਮਾਣਯੋਗ, ਉਸ ਸਮੇਂ ਮੌਜੂਦਾ ਮੁੱਖ ਮੰਤਰੀ ਸੀ, ਇਹਨਾਂ ਨੇ ਪਾਰਲੀਮੈਂਟ ਦੇ ਵਿੱਚ 15 ਅਗਸਤ ਭਾਰਤ ਆਜ਼ਾਦ ਵਾਲੇ ਦਿਨ, ਹਾਲਾਂਕਿ ਪ੍ਰੋਟੋਕੋਲ ਹੁੰਦਾ, ਆਪਾਂ ਕੋਈ ਉੱਥੇ ਕਿਸੇ ਤਰ੍ਹਾਂ ਦੀ ਕੋਈ ਉਲੰਘਣਾ ਨਹੀਂ ਕਰ ਸਕਦੇ, ਪਰ ਇਹਨਾਂ ਨੇ ਉਹ ਪ੍ਰੋਟੋਕੋਲ ਦੀ ਪਰਵਾਹ ਨਾ ਕਰਦਿਆਂ ਆਪਣੀ ਜੇਬ ਦੇ ਵਿੱਚੋਂ ਕਾਲਾ ਕੱਪੜਾ ਕੱਢ ਕੇ ਉੱਥੇ ਦਿਖਾਇਆ, ਉਹਨਾਂ ਨੂੰ ਦੱਸਿਆ ਕਿ ਇਸ ਕਿਸਾਨੀ ਦਾ ਜੋ ਬੁਰਾ ਹਾਲ ਹੋਇਆ ਹੈ, ਵੀ ਅੱਜ ਉਹ ਅਸੀਂ 15 ਅਗਸਤ ਦੇ ਦਿਨ ਅਸੀਂ ਕਾਲਾ ਝੰਡਾ ਲਹਿਰਾ ਰਹੇ ਹਾਂ ਉਸ ਕਾਰਨ ਕਰਕੇ। ਤੇ ਡੈਡੀ ਦੇ ਦਿਲ ਨੂੰ ਬੜੀ ਗੱਲ ਇਹ ਟੁੰਬੀ। ਉਹਨਾਂ ਨੇ ਖਾਸ ਤੌਰ ਦੇ ਉੱਤੇ ਬੜੇ ਲੋਕਾਂ ਨੇ ਬੜੀਆਂ ਗੱਲਾਂ ਕਰੀਆਂ। ਉਹਨਾਂ ਨੇ ਸਪੈਸ਼ਲ ਜਾ ਕੇ ਮੰਤਰੀ ਸਾਹਿਬ ਦਾ ਇਸ ਗੱਲੋਂ ਸਨਮਾਨ ਕਰਿਆ। ਬੜਾ ਇਹਨਾਂ ਨਾਲ ਵੈਸੇ ਵੀ ਦਿਲੋਂ ਬੜਾ ਪਿਆਰ ਰਿਹਾ ਹੈ। ਬਹੁਤ ਸਾਡੇ ਸਨਮਾਨਯੋਗ ਸ਼ਖਸੀਅਤ ਨੇ। ਸੋ ਮੈਂ ਬੇਨਤੀ ਕਰੂੰਗਾ ਹੁਣ ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਮਾਈਕ ਤੇ ਆਉਣ ਤੇ
ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਪਰਮ ਸਤਿਕਾਰਯੋਗ ਜਥੇਦਾਰ ਸਰਦਾਰ ਹਰਪਾਲ ਸਿੰਘ ਜੀ ਦੀ ਅੰਤਿਮ ਅਰਦਾਸ ਜੁੜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਤ ਇੱਕ ਅਟੱਲ ਸੱਚਾਈ ਹੈ। ਆਖਰ ਇੱਕ ਨਾ ਇੱਕ ਦਿਨ ਇਸਨੇ ਹਰ ਕਿਸੇ ਨੂੰ ਆਪਣੇ ਸਕੰਜੇ ਜਕੜਨਾ। ਗੁਰਬਾਣੀ ਦਾ ਫਰਮਾਨ ਹੈ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕ੍ਰਿਤ ਉਪਰੈ ਸੁਆਮੀ, ਮਾਣਸ ਕੀ ਗਤ ਏਹੀ।
ਪਰ ਕੁਝ ਬੰਦੇ ਆਪਣੇ ਜੀਵਨ ਕਾਲ ਦੇ ਵਿੱਚ ਇੰਨਾ ਪਿਆਰ ਵੰਡ ਕੇ ਜਾਂਦੇ ਹੈ, ਇੰਨਾ ਸਤਿਕਾਰ ਦਿੰਦੇ ਹੈ, ਸਮਾਜ ਦੇ ਲਈ, ਆਪਣੀ ਪਾਰਟੀ ਦੇ ਲਈ, ਕੌਮ ਦੇ ਲਈ, ਦੇਸ਼ ਦੇ ਲਈ ਖੜ੍ਹਦੇ ਹੈ। ਉਹਨਾਂ ਨੂੰ ਇਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਕੇ ਸ਼ਰਧਾਂਜਲੀ ਦਿੰਦੇ। ਜਥੇਦਾਰ ਸਰਦਾਰ ਹਰਪਾਲ ਸਿੰਘ ਜੀ ਬਹੁਤ ਹੀ ਸੁਘੜ, ਸਿਆਣੇ, ਲਾਇਕ, ਸ਼ਰੀਫ, ਅਗਾਂਹਵਧੂ ਸ਼ਖਸੀਅਤ ਸੀ। ਉਹਨਾਂ ਨੇ ਇਸ ਇਲਾਕੇ ਦੇ ਵਿੱਚ ਖਾਸ ਤੌਰ ਤੇ ਬਹੁਤ ਹੀ ਅੱਛੇ ਤਰੀਕੇ ਨਾਲ ਵਿਚਰੇ, ਸਮਾਜ ਦੀ ਸੇਵਾ ਕੀਤੀ, ਸਮਾਜ ਨੂੰ ਅੱਗੇ ਵਧਾਇਆ। ਪਿੰਡ ਦੇ ਕਈ ਵਾਰ ਸਰਪੰਚ ਰਹੇ, ਕੋਆਪਰੇਟਿਵ ਬੈਂਕ ਦੇ MD ਰਹੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹਮੇਸ਼ਾ ਅੱਗੇ ਹੋ ਕੇ ਤੁਰੇ। ਚੰਦੂਮਾਜਰਾ ਸਾਹਿਬ, ਬੀਬੀ ਸਤਨਾਮ ਕੌਰ ਸੰਧੂ ਜੀ, ਰਵਿੰਦਰ ਸਿੰਘ ਜੀ, ਸਰਦਾਰ ਉਜਾਗਰ ਸਿੰਘ ਲਾਲੀ ਜੀ, ਇਹਨਾਂ ਸਾਰਿਆਂ ਦੀ ਜਿੱਤ ਦੇ ਵਿੱਚ ਉਹਨਾਂ ਦਾ ਔਰ ਅਕਾਲੀ ਦਲ ਦੀ ਜਿੱਤ ਦੇ ਵਿੱਚ ਬੜਾ ਵਿਸ਼ੇਸ਼ ਯੋਗਦਾਨ ਰਿਹਾ। ਉਹਨਾਂ ਦੇ ਜਾਣ ਦੇ ਨਾਲ ਪਿੰਡ ਨੂੰ ਹੀ ਨਹੀਂ, ਸ਼੍ਰੋਮਣੀ ਅਕਾਲੀ ਦਲ ਨੂੰ, ਸਮਾਜ ਨੂੰ, ਆਪਾਂ ਸਾਰਿਆਂ ਨੂੰ ਬੜਾ ਘਾਟਾ ਪਿਆ। ਪਿੱਛੇ ਜਿਹੇ ਗੁਰਦੁਆਰਾ ਕੋਤਵਾਲੀ ਸਾਹਿਬ ਦੀ ਜਗ੍ਹਾ ਦੇ ਅੰਦਰ ਪਟਵਾਰਖਾਨਾ ਪੈਂਦਾ ਸੀ, ਤਾਂ ਗੁਰਦੁਆਰਾ ਸਾਹਿਬ ਵਾਲਿਆਂ ਨੇ ਮੈਨੂੰ ਕਿਹਾ ਕਿ ਜੀ ਇਹ ਸਰਕਾਰੀ ਹੈ, ਇਹ ਗੁਰਦੁਆਰੇ ਨੂੰ ਦੇ ਦਿਓ। ਸਰਕਾਰ ਵਿੱਚ ਸੀ ਅਸੀਂ, ਉਹ ਪਟਵਾਰਖਾਨਾ ਅਸੀਂ ਗੁਰਦੁਆਰਾ ਸਾਹਿਬ ਨੂੰ ਦੇ ਦਿੱਤਾ ਸਰਕਾਰ ਵੱਲੋਂ। ਤਾਂ ਇਹ ਖਾਸ ਤੌਰ ਤੇ ਮੇਰਾ ਧੰਨਵਾਦ ਕਰਨ ਆਏ ਕਿ ਜੀ ਤੁਸੀਂ ਗੁਰਦੁਆਰਾ ਸਾਹਿਬ ਨੂੰ ਜਗ੍ਹਾ ਦਿੱਤੀ। ਮੈਂ ਤਾਂ ਸੋਚਿਆ ਜਗ੍ਹਾ ਤਾਂ ਗੁਰਦੁਆਰਾ ਸਾਹਿਬ ਨੂੰ ਦਿੱਤੀ, ਪਰ ਇਹ ਬੰਦਾ ਦੇਖੋ ਮੇਰਾ ਧੰਨਵਾਦ ਕਰਨ ਆਇਆ। ਇਸ ਤਰ੍ਹਾਂ ਦੀ ਸੋਚ ਰੱਖਦੇ ਸੀ ਸਮਾਜ ਪ੍ਰਤੀ, ਧਰਮ ਪ੍ਰਤੀ, ਕੌਮ ਪ੍ਰਤੀ। ਔਰ ਮੇਰੇ ਨਾਲ ਹਮੇਸ਼ਾ ਜਦ ਇਹ ਮਿਲੇ ਤਾਂ ਉਹਨਾਂ ਨੇ ਡਿਵੈਲਪਮੈਂਟ ਦੀ ਗੱਲ ਕੀਤੀ, ਆਪਣੇ ਪਿੰਡ ਦੀ ਡਿਵੈਲਪਮੈਂਟ, ਸ਼ਹਿਰ ਦੀ ਡਿਵੈਲਪਮੈਂਟ, ਇਲਾਕੇ ਦੀ ਡਿਵੈਲਪਮੈਂਟ, ਸੜਕਾਂ, ਕਾਲਜ, ਇੱਕ ਉੱਚੀ ਸੁੱਚੀ ਸੋਚ ਦੇ ਮਾਲਕ ਸੀ। ਸੋ ਅਜਿਹੇ ਬੰਦੇ ਦਾ ਜਾਣਾ ਇੱਕ ਵੱਡਾ ਘਾਟਾ ਹੈ। ਸੋ ਮੈਂ ਇਹੀ ਅਰਦਾਸ ਕਰਾਂਗਾ ਕਿ ਸੰਮਤ ਸਾਹਾ ਲਿਖਿਆ, ਮਿਲ ਕਰ ਪਾਵੋ ਸੋਈ, ਦੇਹੁ ਸੱਜਣ ਅਸੀਸੜੀਆ, ਜੋ ਹੋਏ ਸਾਹਿਬ ਸੋ ਮੇਲ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਬਹੁਤ ਰੰਗਲੇ ਸੱਜਣ ਸਰਪੰਚ ਹਰਪਾਲ ਸਿੰਘ ਜੀ, ਉਹਨਾਂ ਦੀ ਅੰਤਿਮ ਅਰਦਾਸ ਸ਼ਾਮਿਲ ਹੋਏ ਹਾਂ।
ਬਾਣੀ ਦਾ ਫਰਮਾਨ ਹੈ, ਜੋ ਉਪਜੇ ਸੋ ਬਿਨਸੈ, ਪਰੋ ਆਜ ਕੀ ਕਾਲ। ਇੱਕ ਸ਼ਾਇਰ ਸ਼ਿਵ ਕੁਮਾਰ ਬਟਾਲਵੀ ਲਿਖਦਾ ਹੈ ਕਿ ਮਾਇਆ ਕਹੀ ਅਵਲੀ, ਕੁਝ ਵੀ ਸਮਝ ਨਾ, ਜੋ ਵੀ ਧਰਤੀ ਜੰਮਦੀ, ਆਪੇ ਜਾਂਦੀ ਖਪ। ਪਰ ਕੁਝ ਐਸੇ ਸੱਜਣ ਹੁੰਦੇ ਨੇ ਜੋ ਕਿ ਇਸ ਸੰਸਾਰ 'ਚ ਆਪਣੀ ਛਾਪ ਛੱਡ ਕੇ ਜਾਂਦੇ ਨੇ, ਤੇ ਉਹਨਾਂ 'ਚ ਸਰਦਾਰ ਹਰਪਾਲ ਸਿੰਘ ਜੀ ਇੱਕ ਨੇ, ਜਿਨ੍ਹਾਂ ਨਾਲ ਮੇਰਾ ਤਕਰੀਬਨ 35 ਸਾਲ ਦਾ ਵਾਸਤਾ ਹੈ, ਕਿਉਂਕਿ ਜਦੋਂ ਮੈਂ ਰਤਨਗੜ੍ਹ ਐਜ਼ ਮੈਡੀਕਲ ਅਫੀਸਰ ਆਇਆ, ਉਦੋਂ ਤੋਂ ਹੀ ਉਹਨਾਂ ਨਾਲ ਮੇਰੀ ਸਾਂਝ ਰਹੀ ਔਰ ਬਹੁਤ ਹੀ ਬੋਲੜੇ, ਨੀਵੇਂ ਧੀਮੇ, ਹਰ ਦਿਲ ਦਿਲ ਅਜ਼ੀਜ਼ ਸੱਜਣ ਸਨ। ਔਰ ਕਈ ਵਾਰ ਉਹਨਾਂ ਨੂੰ ਅੱਖਾਂ ਦੀ ਪ੍ਰੋਬਲਮ ਹੁੰਦੀ ਸੀ, ਤਾਂ ਹਮੇਸ਼ਾ ਹੀ ਉਹ ਮੇਰੇ ਕੋਲੋਂ ਦਵਾਈ ਲੈਣ ਉਹਨਾਂ ਨੇ ਆਉਣਾ। ਔਰ ਉਹਨਾਂ ਨੂੰ ਜਦ ਮਿਲ ਕੇ ਪਤਾ ਲੱਗਦਾ ਸੀ ਕਿ ਉਹ ਦਿਲੋਂ ਪਿਆਰ ਕਰਦੇ ਸਨ ਇਸ ਸਾਰੇ ਸੰਸਾਰ ਨੂੰ, ਲੋਕਾਂ ਨੂੰ। ਔਰ ਅੱਜ ਦਾ ਇਹ ਇਕੱਠ, ਕਿਉਂਕਿ ਮੈਨੂੰ ਵੀ 35 ਸਾਲ ਹੋ ਗਏ ਇਸ ਹਲਕੇ 'ਚ, ਮੈਂ ਇੰਨੇ ਸਿਆਸਤਦਾਨ, ਇੰਨੇ ਰਿਲੀਜੀਅਸ ਲੀਡਰ, ਸਮਾਜ ਸੇਵੀ ਕਦੇ ਕਿਸੇ ਇਕੱਠ 'ਚ ਨਹੀਂ ਦੇਖੇ। ਔਰ ਇਹ ਸਾਰਾ ਸਬੂਤ ਹੈ ਉਹਨਾਂ ਦੀ ਇਮਾਨਦਾਰੀ ਦਾ, ਉਹਨਾਂ ਦੀ ਵਚਨਬੱਧਤਾ ਦਾ, ਔਰ ਬਹੁਤ ਹੀ ਵਧੀਆ ਜੀਵਨ ਉਹਨਾਂ ਨੇ ਬਿਤਾਇਆ। ਤੇ ਮੈਂ ਉਸ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਰਦਾ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਪਰਿਵਾਰ ਨੂੰ ਇਹ ਅਸਹਿ ਦੁੱਖ ਸਹਿਣ ਦੀ ਜਿਹੜੀ ਸ਼ਕਤੀ ਬਖਸ਼ਣ। ਸੁਰਜੀਤ ਪਾਤਰ ਨੇ ਕਿਹਾ, ਲਿਖਿਆ ਕਿ ਸੂਰਜ ਕਦੇ ਡੁੱਬਦਾ ਨਹੀਂ, ਸਿਰਫ ਛਿਪ ਜਾਂਦਾ ਹੈ। ਸੂਰਜ ਕਦੇ ਡੁੱਬਦਾ ਨਹੀਂ, ਸਿਰਫ ਛਿਪ ਜਾਂਦਾ ਹੈ। ਮਤ ਸੋਚ ਕਿ ਬਚ ਜਾਏਗਾ ਸਿਵੇ 'ਚ ਝੱਲ ਕੇ। ਸੋ ਐਸੀਆਂ ਆਤਮਾਵਾਂ ਮੁੜ ਕੇ ਇਸ ਸੰਸਾਰ 'ਚ ਸਾਡੇ ਆਸ-ਪਾਸ ਜ਼ਰੂਰ ਹਮੇਸ਼ਾ ਰਹਿੰਦੀਆਂ ਔਰ ਅੱਜ ਦੇ ਇਸ ਕਲਯੁੱਗ 'ਚ ਐਸੇ ਇਨਸਾਨਾਂ ਦੀ ਬਹੁਤ ਜ਼ਰੂਰਤ ਹੈ ਜੋ ਕਿ ਦਿਲੋਂ ਇਸ ਸ੍ਰਿਸ਼ਟੀ ਨੂੰ, ਇੱਥੇ ਦੇ ਲੋਕਾਂ ਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ ਪਿਆਰ ਕਰਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ, ਚਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਵਾਹਿਗੁਰੂ ਜੀ, 23 ਦਸੰਬਰ ਨੂੰ ਮੈਨੂੰ ਤਕਰੀਬਨ ਸਾਡਾ ਰਾਤ ਦਾ ਟਾਈਮ ਸੀਗਾ। ਬਚਪਨ ਤੋਂ ਮੇਰਾ ਬਹੁਤ ਜ਼ਿਆਦਾ ਲਗਾਵ ਸੀਗਾ। ਛੋਟੇ ਹੁੰਦਿਆਂ ਮੈਨੂੰ ਯਾਦ ਆ, ਮੈਂ
ਮਹਾਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ। ਜੇ ਅੱਜ ਦੇ ਯੁੱਗ ਦੇ ਵਿੱਚ ਕਿਸੇ ਰਾਜਨੀਤਿਕ ਖੇਤਰ ਵਿੱਚ ਵਿਚਰਨ ਵਾਲੇ ਕਿਸੇ ਵਰਕਰ, ਕਿਸੇ ਲੀਡਰ ਦੇ ਵਿੱਚ ਪੂਰੀ ਤੇ ਪੂਰੀ ਪਾਈ ਜਾ ਸਕਦੀ ਆ, ਦੇਖੀ ਜਾ ਸਕਦੀ ਆ, ਤਾਂ ਸਰਦਾਰ ਹਰਪਾਲ ਸਿੰਘ ਦੇ ਵਿੱਚ ਦੇਖੀ। ਕੋਤਵਾਲੀ ਸਾਹਿਬ ਦਾ ਮਸਲਾ, ਕਈ ਕਿੰਤੂ ਪਰੰਤੂ ਵੀ ਹੋਏ, ਬਾਅਦ ਦੇ ਵਿੱਚ ਵੀ ਹੁੰਦੇ ਰਹੇ, ਪਰ ਬੜੇ ਨਿਸ਼ਕਾਮ ਸੇਵਾ ਦੇ ਤੌਰ ਤੇ ਉਹ ਸੇਵਾ ਆਪ ਵੀ ਨਿਭਾਉਂਦੇ ਰਹੇ ਤੇ ਸੇਵਾ ਕਰਨ ਵਾਲਿਆਂ ਨੂੰ ਵੀ ਪ੍ਰੇਰਦੇ ਰਹੇ। ਆਹ ਗੁਰਦੁਆਰਾ ਸਾਹਿਬ ਆਪਾਂ ਬੈਠੇ ਹਾਂ, ਮੇਰੇ ਸਮੇਤ ਮੇਰਾ ਖਿਆਲ ਆ ਸ਼ਾਇਦ ਹੀ ਕੋਈ ਲੀਡਰ ਐਸਾ ਹੋਏਗਾ ਜਿਹੜਾ ਆਪਣੇ ਪਿੰਡ ਦੇ ਵਿੱਚ ਜਾਂ ਇਲਾਕੇ ਦੇ ਵਿੱਚ ਹਰ ਰੋਜ਼ ਐਸੇ ਮਹਾਨ ਪਵਿੱਤਰ ਸਥਾਨਾਂ ਦੀ ਸੇਵਾ ਕਰਕੇ ਆਪਣਾ ਜੀਵਨ ਸ਼ੁਰੂ ਕਰਦਾ ਹੋਵੇ। ਇਹ ਹਰਪਾਲ ਸਿੰਘ ਦੇ ਵਿੱਚ ਮੈਂ ਗੁਣ ਦੇਖਿਆ। ਤੇ ਬਹੁਤ ਤਾਕਤਾਂ ਹੁੰਦੀਆਂ ਨੇ, ਬੜਾ ਹੰਕਾਰ ਹੋ ਜਾਂਦਾ ਲੋਕਾਂ ਨੂੰ, ਪਰ ਉਹਦੇ ਵਿੱਚ ਮੈਂ ਦੇਖਿਆ ਬੜੀ ਹਲੀਮੀ ਵੀ ਸੀ, ਠਰਮਾ ਵੀ ਸੀ, ਪਰ ਦ੍ਰਿੜਤਾ ਵੀ ਸੀ। ਜਦੋਂ ਕੋਈ ਦੇਖੋ, ਇੱਥੇ ਦੂਜੀਆਂ ਪਾਰਟੀਆਂ ਦੇ ਵੀ ਸੱਜਣ ਸਾਡੇ ਲੀਡਰ ਸਾਹਿਬਾਨ ਗਏ ਨੇ, ਇਹ ਠੀਕ ਆ, ਰਾਜਨੀਤਿਕ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਸੀ, ਸਿਰੇ ਤੱਕ ਨਿਭਾਇਆ, ਪਰ ਆਮ ਵਿਚਰਦਿਆਂ, ਲੋਕਾਂ ਦੀ ਸੇਵਾ ਕਰਦਿਆਂ ਜੇ ਕਿਸੇ ਦੂਜੀ ਪਾਰਟੀ ਤੋਂ ਵੀ ਕੰਮ ਲੈਣਾ ਪਿਆ, ਉਹ ਵੀ ਉਹਨਾਂ ਦੀ ਖੂਬੀ ਸੀ। ਪਰ ਲੀਡਰਸ਼ਿਪ ਦੇ ਨਾਲ ਜਿਹਦੇ ਨਾਲ ਖੜਦੇ ਸੀ, ਫਿਰ ਇਹ ਨਹੀਂ ਸੀ ਹੁੰਦਾ ਵੀ ਉਹ ਧੋਖਾ ਦੇ ਦੂਗਾ। ਹੁਣ ਪਿੱਛੇ ਹਟੇ। ਸਵਰਗੀ ਬੀਬੀ ਸਤਵੰਤ ਕੌਰ ਸੰਧੂ ਜੀ ਦਾ ਪਰਿਵਾਰ ਬੈਠਾ, ਸਾਡੇ ਮਾਣਯੋਗ ਜਥੇਦਾਰ ਜਾਗਰ ਸਿੰਘ ਜੀ ਵਡਾਲੀ ਸਾਹਿਬ ਦਾ ਪਰਿਵਾਰ ਬੈਠਾ। ਮੇਰਾ ਆਪਣਾ ਨਿੱਜੀ ਤਜਰਬਾ ਮੇਰੇ ਨਾਲ, ਜਿਵੇਂ ਉਹ ਆਖਰੀ ਸਮੇਂ ਤੱਕ ਨਿਭਾ ਕੇ ਗਏ, ਮੈਂ ਕਹਿ ਸਕਦਾ ਕਿ ਬਿਨਾਂ ਕਿਸੇ ਝਿਜਕ ਤੋਂ, ਬਿਨਾਂ ਕਿਸੇ ਮਨ ਡਰ ਤੋਂ ਉਹ ਸੱਚ ਨੂੰ ਸੱਚ ਕਹਿਣ ਦੀ ਹਿੰਮਤ ਕਰਦੇ ਸੀ। ਵੱਡੇ ਤੋਂ ਵੱਡੇ ਲੀਡਰ ਨੂੰ ਵੀ ਪਰੇ ਪੰਚਾਇਤ ਵਿੱਚ ਟੋਕ ਕੇ ਸੱਚ ਸੁਣਾਉਣ ਦੀ ਹਿੰਮਤ ਕਰਦੇ ਸੀ। ਇਹ ਕੁਝ ਐਸੇ ਗੁਣ ਸੀ ਜਿਹੜੇ ਉਹਨਾਂ ਦੇ ਜੀਵਨ ਤੋਂ ਸਿੱਖਣ ਦੀ ਲੋੜ ਹੈ। ਠੰਡ ਬਹੁਤ ਪੈ ਰਹੀ ਹੈ, ਲੰਮਾ ਸਮਾਂ ਹੋ ਗਿਆ ਪਹਿਲਾਂ। ਇੰਨਾ ਲੰਮਾ ਸਮਾਂ ਸਮਾਗਮ ਚੱਲ ਰਿਹਾ, ਪਰ ਇਹਦੇ ਬਾਵਜੂਦ ਵੀ ਤੁਹਾਨੂੰ ਦੱਸ ਦਿੰਦਾ, ਤੁਹਾਡਾ ਪਿਆਰ ਹੀ ਇੰਨਾ ਜ਼ਿਆਦਾ ਸੀ, ਸਨੇਹ ਇੰਨਾ ਜ਼ਿਆਦਾ ਸੀ।
ਸੋ ਮੈਂ ਆਪਣੇ ਵੱਲੋਂ, ਪਰਿਵਾਰ ਵੱਲੋਂ ਤੁਹਾਡਾ ਸਾਰਿਆਂ ਦਾ ਕਹਿ ਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਉਹਨਾਂ ਦਾ।